ਝਾੜੂ ਪੋਚਾ, ਸਫਾਈਆਂ ਸਾਰੇ ਭੈਣ ਭਰਾ ਘਰਾਂ ਦੇ ਵਿੱਚ ਆਪਾਂ ਹਰ ਰੋਜ਼ ਕਰਦੇ ਹਾਂ। ਤੁਸੀਂ ਕਹੋਗੇ ਵੀ ਦੀਦੀ, ਇਸ ਦੇ ਵਿੱਚ ਕਿਹੜੀ ਅਜਿਹੀ ਗੱਲ ਹੈ ਵੀ ਜਿਹਦੇ ਨਾਲ ਸਾਡੇ ਘਰ ਦੀ ਬਰਕਤ ਜਾਂਦੀ ਹੈ? ਦੇਖੋ, ਮੇਰਾ ਮਕਸਦ ਹੁੰਦਾ ਹੈ ਕਿ ਮੇਰੇ ਭੈਣ ਭਰਾਵਾਂ ਨੂੰ ਛੋਟੀ ਛੋਟੀ ਜੋ ਵੀ ਉਹ ਕੰਮ ਕਰਦੇ ਨੇ, ਉਹਦੇ ਵਿੱਚ ਵੀ ਉਹਨਾਂ ਨੂੰ ਨਾ ਸਫਲਤਾ ਮਿਲੇ। ਅਕਸਰ ਤੁਸੀਂ ਸਿਆਣਿਆਂ ਦੀਆਂ ਗੱਲਾਂ ਸੁਣੀਆਂ ਹੋਣਗੀਆਂ, ਜਿਹੜੇ ਭੈਣ ਭਰਾਵਾਂ ਨੇ ਬਜ਼ੁਰਗ ਕਹਿੰਦੇ ਹੁੰਦੀਆਂ ਸੀ, ਮਾਤਾਵਾਂ ਜਿਹੜੀਆਂ ਬਜ਼ੁਰਗ ਹੁੰਦੀਆਂ ਸੀ, ਉਹ ਕਹਿੰਦੀਆਂ ਹੁੰਦੀਆਂ ਸੀ, ਕਹਿੰਦੇ ਰਕਾਨ ਦੇ ਸੰਦ ਘਸਣ, ਕੁੱਡਰ ਦੇ ਅੰਗ ਘਸਣ। ਕਿ ਇੱਕ ਜਿਹੜੀ ਸੁਚੱਜੀ ਨੂੰਹ, ਸੁਚੱਜੀ ਧੀ, ਸੁਚੱਜੀ ਪਤਨੀ ਤੇ ਸੁਚੱਜੀ ਮਾਂ ਹੁੰਦੀ ਹੈ ਨਾ, ਉਹ ਕਹਿੰਦੇ ਛੋਟੀ ਜਿਹੀ ਚੀਜ਼ ਤੋਂ ਵੀ ਨਾ ਉਸ ਚੀਜ਼ ਨੂੰ ਲੱਖਾਂ ਦੀ ਬਣਾ ਦਿੰਦੀ ਹੈ। ਰਕਾਨ ਤੀਵੀਂ ਕਹਿੰਦੇ ਇੱਟਾਂ ਰੋੜਿਆਂ ਦੀਆਂ ਦਾਲ ਸਬਜ਼ੀ ਵੀ ਬਣਾ ਲੈਂਦੀ ਹੈ। ਇਹ ਨਹੀਂ ਹੁੰਦਾ ਵੀ ਸਾਡੇ ਘਰ ਦੇ ਵਿੱਚ ਇਹ ਨਹੀਂ ਹੈਗਾ, ਉਹ ਨਹੀਂ ਹੈਗਾ। ਅੱਜ ਕੱਲ ਆਪਣੇ ਘਰਾਂ ਦੇ ਵਿੱਚ ਬਰਬਾਦੀ, ਆਪਣੇ ਘਰਾਂ ਦੇ ਵਿੱਚ ਬੇਇਤਫਾਕੀ, ਆਪਣੇ ਘਰਾਂ ਦੇ ਵਿੱਚ ਲੜਾਈ ਝਗੜਾ, ਆਪਣੇ ਘਰਾਂ ਦੇ ਵਿੱਚ ਹਰ ਇੱਕ ਚੀਜ਼ ਦਾ ਵਿੱਚ ਘਾਟਾ ਘਾਟਾ ਕਿਉਂ ਪੈ ਰਿਹਾ? ਕਿਉਂਕਿ ਜਿਹੜੀ ਘਰ ਦੀ ਔਰਤ ਹੈ ਨਾ, ਉਹ ਹਰ ਟਾਈਮ ਦੁਖੀ ਰਹਿੰਦੀ ਹੈ। ਕਾਰਨ ਕੀ ਹੈ? ਅੱਜ ਦੀ ਵੀਡੀਓ ਦੇ ਵਿੱਚ ਜੋ ਮੈਂ ਤੁਹਾਨੂੰ ਦੱਸੂੰਗੀ, ਅਗਰ ਤੁਸੀਂ ਉਸ ਨੇਮ ਨੂੰ ਅਪਣਾ ਲਿਆ ਤਾਂ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ ਤੁਹਾਨੂੰ ਕਿ ਇੱਕ ਮਹੀਨੇ ਦੇ ਵਿੱਚ ਤੁਹਾਡੇ ਸਾਰੇ ਪਰਿਵਾਰ ਦਾ ਸੁਭਾਅ, ਤੁਹਾਡੇ ਪਰਿਵਾਰ ਦੇ ਵਿੱਚੋਂ ਲੜਾਈ ਝਗੜਾ, ਤੁਹਾਡੇ ਪਰਿਵਾਰ ਦੇ ਵਿੱਚ ਬਰਕਤਾਂ ਤੇ ਤੁਹਾਡਾ ਜਿਹੜਾ ਆਪਣਾ ਸਰੀਰ ਹਰ ਟਾਈਮ ਬਿਮਾਰੀ ਥੱਕਿਆ ਰਹਿੰਦਾ ਹੈ, ਇਹ ਨਾ ਠੀਕ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਕਹਿ ਦਿਓ ਵੀ ਦੀਦੀ, ਮੈਨੂੰ ਅੱਜ ਮਹੀਨਾ ਹੋ ਗਿਆ ਉਹ ਜਿਹੜਾ ਤੁਸੀਂ ਦੱਸਿਆ ਸੀ ਕਰਦੀ ਨੂੰ, ਪਰ ਮੇਰੇ ਘਰ ਦੇ ਵਿੱਚ ਕੋਈ ਫਰਕ ਨਹੀਂ ਪਿਆ, ਤੁਸੀਂ ਝੂਠ ਬੋਲਿਆ। ਮੈਂ ਨੀਵੇਂ ਥਾਂ ਤੇ ਖੜਾਂਗੀ, ਪਰ ਕਰਨਾ ਸਿੱਦਤ ਦੇ ਨਾਲ ਹੈ, ਭਰੋਸੇ ਦੇ ਨਾਲ ਹੈ, ਜਿਵੇਂ ਮੈਂ ਤੁਹਾਨੂੰ ਦੱਸੂੰਗੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦਾ ਦਿਨ ਇੱਕ ਬਹੁਤ ਹੀ ਦੁੱਖ ਦੀ ਘੜੀ ਵੀ ਹੈ, ਕਿਉਂਕਿ ਅੱਜ ਦੇ ਦਿਨ ਸੱਚੇ ਪਾਤਸ਼ਾਹ ਜੀ ਨੇ ਤੱਤੀ ਤਵੀ ਤੇ ਆਪਣੇ ਵਾਸਤੇ ਬੈਠੇ, ਪਰ ਆਪਾਂ ਉਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ। ਆਪਾਂ ਪਤਾ ਹੀ ਨਹੀਂ ਕਿੱਧਰ ਰਸਤੇ ਚੱਲ ਰਿਹਾ। ਇੱਕ ਕਹਿੰਦੇ ਨੇ, ਕਹਿੰਦੇ ਔਜੜ ਰਸਤੇ ਪੈ ਗਿਆ। ਪੜ੍ਹੇ ਲਿਖੇ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਆਪਣੇ ਕਲਚਰ ਨੂੰ, ਆਪਾਂ ਆਪਣੇ ਧਰਮ ਨੂੰ ਭੁੱਲ ਜਾਈਏ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਕਿਉਂਕਿ ਅਕਸਰ ਪਹਿਲਾਂ ਜਦੋਂ ਭੈਣਾਂ, ਬੀਬੀਆਂ, ਮਾਤਾਵਾਂ ਕੰਮ ਕਰਦੀਆਂ ਹੁੰਦੀਆਂ ਸੀ ਨਾ, ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਵੇਰੇ ਉੱਠਣਾ, ਸਵੇਰੇ ਉੱਠ ਕੇ ਸ਼ੁਕਰਾਨਾ ਕਰਨਾ ਵਾਹਿਗੁਰੂ ਜੀ ਦਾ। ਪਰ ਅੱਜ ਕੱਲ ਕੀ ਹੋ ਰਿਹਾ ਉਹ ਵੀ ਆਪਾਂ ਜਾਣਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕਰਨਾ, ਜਿਹੜਾ ਇਨਸਾਨ ਨਾ ਸਮੇਂ ਦੀ ਕਦਰ ਨਹੀਂ ਕਰਦਾ ਤਾਂ ਸਮਾਂ ਵੀ ਉਸ ਦੀ ਕਦਰ ਬਿਲਕੁਲ ਨਹੀਂ ਕਰਦਾ। ਮੇਰੀਆਂ ਭੈਣਾਂ, ਖਾਸ ਤੌਰ ਤੇ ਇਸ ਗੱਲ ਨੂੰ ਨਾ ਦਿਮਾਗ 'ਚ ਬਿਠਾ ਲਓ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਖੁਸ਼ੀਆਂ ਆਉਂਦੀਆਂ ਨੇ, ਕਿਵੇਂ ਤੁਹਾਡੇ ਪਤੀ, ਤੁਹਾਡਾ ਪਰਿਵਾਰ ਕਿਵੇਂ ਤੁਹਾਡੇ, ਹਨਾ, ਜਿਵੇਂ ਕਹਿੰਦੇ ਨੇ ਕਿ ਕਿਵੇਂ ਵੱਸ ਦੇ ਵਿੱਚ ਆਉਂਦਾ, ਹਨਾ।
ਕਹਿਣ ਤੋਂ ਮੇਰਾ ਭਾਵ ਹੈ, ਸਭ ਤੋਂ ਪਹਿਲਾਂ ਦੇਖੋ ਕਰਨਾ ਕੀ ਹੈਗਾ। ਅੱਜ ਕੱਲ੍ਹ ਪਤਾ ਕੀ ਹੋਇਆ ਵੀ ਮੈਂ ਨਾ ਨੌਕਰੀ ਤੇ ਲੱਗੀ ਹੋਈ ਆ, ਮੈਂ ਕਮਾਉਣੀ ਆ, ਮੈਂ ਕਿਉਂ ਕਿਸੇ ਦੇ ਥੱਲੇ ਕੰਮ ਕਰਾਂ, ਮੈਂ ਕਿਉਂ ਕਿਸੇ ਦੀ ਝੱਲਾਂ, ਮੈਂ ਕਿਉਂ ਕਿਸੇ ਦੀ ਨੌਕਰ ਬਣਾਂ, ਹਨਾ। ਦੇਖੋ, ਇਹ ਚੀਜ਼ ਨੂੰ ਅਗਰ ਤੁਸੀਂ ਦਿਮਾਗ ਦੇ ਵਿੱਚ ਬਿਠਾ ਕੇ ਚੱਲੋਗੀਆਂ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਬਰਕਤ ਨਹੀਂ ਆਊਗੀ। ਚਾਹੇ ਤੁਸੀਂ ਲੱਖਾਂ ਕਰੋੜਾਂ ਦੀਆਂ ਮਾਲਕਣ ਬਣ ਜਾਓ, ਹੁੰਦਾ ਵੀ ਪੈਸਾ ਪੈਸਾ ਕਰੀ ਜਾਂਦੇ ਆਪਾਂ ਸਾਰਾ ਦਿਨ, ਪੈਸੇ ਨਾਲ ਤੁਹਾਡੇ ਮਨ ਦੀ, ਤੁਹਾਡੇ ਦਿਲ ਦੀ ਖੁਸ਼ੀ ਤੁਹਾਨੂੰ ਨਹੀਂ ਮਿਲਦੀ। ਕਿਉਂਕਿ ਜਦੋਂ ਤੁਹਾਨੂੰ ਥੋੜ੍ਹਾ ਜਿਹਾ ਅੱਗੇ ਜਾ ਕੇ ਬੁਢਾਪਾ ਆ ਜਾਣਾ ਨਾ, ਉਸ ਟਾਈਮ ਜੀਵਨ ਸਾਥੀ ਇੱਕ ਦੂਜੇ ਦੇ ਕੰਮ ਆਉਂਦੇ ਨੇ, ਪੈਸਾ ਨਹੀਂ ਕੰਮ ਆਉਂਦਾ ਹੈਗਾ। ਪੈਸੇ ਤਾਂ ਤੁਸੀਂ ਦੇਖਿਓ 100-100 ਕਿੱਲਿਆਂ ਵਾਲੇ, ਹਨਾ, ਲੱਖਾਂ ਕਰੋੜਾਂ ਵਾਲੇ ਵੀ ਰੁਲਦੇ ਪਏ ਆ ਬਿਰਧ ਆਸ਼ਰਮਾਂ ਦੇ ਵਿੱਚ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੇ ਕਰਨਾ ਕੀ ਹੈ, ਸਵੇਰੇ ਉੱਠਣਾ, ਸਵੇਰੇ ਉੱਠ ਕੇ ਨਾ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਫਿਰ ਤੁਸੀਂ ਆਪਦੀ ਰਸੋਈ ਦੇ ਵਿੱਚ ਜਾਣਾ ਹੈਗਾ। ਠੀਕ ਹੈ, ਕਿਸੇ ਕਾਰਨ ਕਰਕੇ ਤੁਸੀਂ ਇਸ਼ਨਾਨ ਨਹੀਂ ਕਰ ਸਕਦੇ ਤਾਂ ਤੁਸੀਂ ਮੂੰਹ ਹੱਥ ਪੈਰ ਧੋਵੋ ਆਪਦਾ। ਬਿਸਤਰ ਤੋਂ ਉੱਠਣ ਤੋਂ ਪਹਿਲਾਂ ਤੁਸੀਂ ਨੇ ਹੱਥ ਜੋੜ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਤੇਰਾ ਸ਼ੁਕਰ ਹੈ, ਤੂੰ ਸਵੇਰ ਬਖਸ਼ੀ ਹੈ, ਕਿਰਪਾ ਕਰਨੀ ਇਸੇ ਤਰੀਕੇ ਨਾਲ ਮੇਰੇ ਜੀਵਨ ਦੇ ਵਿੱਚ, ਮੇਰੇ ਪਰਿਵਾਰ ਦੇ ਜੀਵਨ ਵਿੱਚ ਵੀ ਸਵੇਰ ਆਵੇ, ਖੁਸ਼ੀਆਂ ਆਉਣੀਆਂ। ਪਿਤਾ ਜੀ ਕਿਰਪਾ ਕਰਨੀ, ਜੋ ਵੀ ਇਹ ਸਾਡੇ ਮਨ ਦੇ ਵਿੱਚ ਹੈ ਪਿਤਾ ਜੀ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਸ ਨੂੰ ਸੰਪੂਰਨ ਕਰਵਾ ਦੇਣਾ। ਤੁਸੀਂ ਜਾਣਦੇ ਹੋ ਕਿ ਬੱਚੇ ਗਲਤੀਆਂ ਕਰਦੇ ਨੇ, ਪਰ ਮਾਤਾ ਪਿਤਾ ਫਿਰ ਵੀ ਉਹਨਾਂ ਨੂੰ ਸਿੱਧੇ ਰਸਤਾ ਦਿਖਾਉਂਦੇ ਨੇ। ਉਸ ਤੋਂ ਬਾਅਦ ਤੁਸੀਂ ਜਦੋਂ ਪੈਰ ਥੱਲੇ ਲਾਉਣੇ ਹੋ, ਚਾਹ ਬਣਾਉਣੇ ਹੋ, ਚਾਹ ਬਣਾਉਣ ਵੇਲੇ ਜਦੋਂ ਵੀ ਤੁਸੀਂ ਚੱਕ ਲੈਂਦੇ ਹੋ ਉੱਥੇ ਭਾਂਡਾ ਡੋਂਗਾ ਆਪਦਾ ਚਾਹ ਬਣਾਉਣ ਵਾਲਾ, ਤਾਂ ਤੁਸੀਂ ਉੱਥੇ ਵਾਹਿਗੁਰੂ ਸਿਮਰਨ ਸ਼ੁਰੂ ਕਰ ਲਓ। ਤੁਸੀਂ ਮੂਲ ਮੰਤਰ ਸ਼ੁਰੂ ਕਰ ਲਓ, ਚਾਹੇ ਤੁਸੀਂ ਵਾਹਿਗੁਰੂ ਸਿਮਰਨ ਸ਼ੁਰੂ ਕਰ ਲਓ। ਮਤਲਬ ਕਿ ਉਦੋਂ ਆਪਾਂ ਇਕੱਲੇ ਹੀ ਹੁੰਨੇ ਆ ਨਾ, ਪਰ ਆਪਾਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਨਾ ਹੋਰ ਪਾਸੇ ਬਹੁਤ ਚੱਲਦੇ ਨਹੀਂ, ਹੱਥ 'ਚ ਮੋਬਾਈਲ, ਆਪਾਂ ਰੀਲਾਂ ਦੇਖਦੇ ਆ ਤੇ ਉਧਰੋਂ ਆਪਾਂ ਕੰਮ ਕਰ ਰਹੇ ਹੁੰਦੇ। ਪਲੀਜ਼ ਇਹ ਥੋੜ੍ਹਾ ਜਿਹਾ ਕੰਮ ਬੰਦ ਕਰੋ, ਹਨਾ। ਤੁਸੀਂ ਕਰਨਾ ਕੀ ਹੈ, ਸਵੇਰੇ ਉੱਠ ਕੇ ਪਹਿਲਾਂ ਤੁਸੀਂ ਜਦੋਂ ਚਾਹ ਬਣਾਉਣੀ ਹੈ ਤਾਂ ਤੁਸੀਂ ਸਿਮਰਨ ਕਰਨਾ। ਚਾਹ ਬਣਾਉਂਦੇ ਸਾਰਾ ਕੁਝ ਕਰਕੇ ਉਸ ਤੋਂ ਬਾਅਦ ਤੁਸੀਂ ਆਪਣੇ ਪਤੀ ਕੋਲੇ ਲੈ ਕੇ ਜਾਂਦੇ ਹੋ ਤਾਂ ਉਹਨਾਂ ਨੂੰ ਤੁਸੀਂ ਉਠਾਉਣੇ ਹੋ ਵੀ ਉੱਠੋ ਜੀ, ਚਾਹ ਮੈਂ ਬਣਾਈ ਹੈ। ਤੇ ਚਾਹ ਤੁਸੀਂ ਚਾਹੇ ਤੁਹਾਡੇ ਪਤੀ ਬਣਾਉਂਦੇ ਨੇ ਨਾ, ਕੁਝ ਵੀ ਹੈ ਵੀ ਹੁੰਦਾ, ਕਈ ਘਰਾਂ ਦੇ ਵਿੱਚ ਹੁੰਦਾ ਭੈਣਾਂ ਥੱਕ ਜਾਂਦੀਆਂ ਨੇ, ਸਵੇਰੇ ਨਹੀਂ ਉੱਠਿਆ ਜਾਂਦਾ। ਦੇਖੋ, ਇਹ ਜੀਵਨ ਸਾਥੀ ਦਾ ਆਪਸ ਦੇ ਵਿੱਚ ਦੋਨਾਂ ਦਾ ਸੰਬੰਧ ਹੈ, ਕੋਈ ਇਹ ਨਹੀਂ ਹੈਗਾ ਵੀ ਹਾਂ ਇਕੱਲੀ ਪਤਨੀ ਹੋਈ ਹੋਈ ਕਰੇ, ਦੋਨਾਂ ਨੂੰ ਰਲ ਕੇ ਹੀ ਇਹ ਜ਼ਿੰਦਗੀ ਨੂੰ ਚਲਾਉਣਾ ਪੈਂਦਾ। ਤੇ ਸਵੇਰੇ ਜਦੋਂ ਤੁਸੀਂ ਚਾਹ ਪੀਂਦੇ ਹੋ ਨਾ, ਉਸ ਟਾਈਮ ਪਤੀ ਆਪਣੀ ਪਤਨੀ ਨੂੰ ਫਤਿਹ ਬੁਲਾਵੇ ਤੇ ਪਤਨੀ ਪਤੀ ਨੂੰ ਬੁਲਾਵੇ। ਅਕਸਰ ਮੇਰੀਆਂ ਭੈਣਾਂ ਜਿਹੜੀਆਂ ਕਹਿੰਦੇ ਨੇ ਵੀ ਸਾਡੇ ਪਤੀ ਬਹੁਤ ਲੜਾਈ ਝਗੜਾ ਕਰਦੇ ਨੇ, ਮੰਨਦੇ ਨਹੀਂ ਸਾਡਾ ਇਦਾਂ, ਤੇ ਮੈਂ ਭੈਣਾਂ ਨੂੰ ਕਹਿੰਦੀ ਹੁੰਦੀ ਵੀ ਸਵੇਰੇ ਉੱਠ ਕੇ ਨਾ ਇੱਕ ਵਾਰ ਆਪਣੇ ਪਤੀ ਦੇ ਤੇ ਆਪਣੀ ਸੱਸ ਦੇ ਪੈਰੀਂ ਹੱਥ ਜ਼ਰੂਰ ਲਾ ਦਿਆ ਕਰੋ। ਚਾਹੇ ਉਹ ਤੁਹਾਨੂੰ ਜਿੰਨਾ ਮਰਜ਼ੀ ਲੜਦੇ ਨੇ, ਝਗੜਦੇ ਨੇ, ਕੁਝ ਵੀ ਕਰਦੇ ਨੇ, ਕਹਿੰਦੇ ਦੂਸਰੇ ਦੇ ਔਗਣ ਦੇਖ ਕੇ ਆਪਦੇ ਗੁਣ ਨਾ ਛੱਡੋ। ਜਿਹੜੇ ਪਤੀ ਨੂੰ ਤੁਸੀਂ ਕਹਿੰਦੇ ਹੋ ਨਾ ਵੀ ਉਹ ਬਿਲਕੁਲ ਨਹੀਂ ਸੁਣਦਾ, ਸ਼ਰਾਬ ਪੀਂਦਾ ਹੈਗਾ, ਹਰ ਟਾਈਮ ਲੜਾਈ ਝਗੜਾ, ਬਾਹਰ ਫਿਰਦਾ ਰਹਿੰਦਾ ਹੈ ਨਾ, ਘਰ ਦੇ ਵਿੱਚ ਉਹ ਨਹੀਂ ਕਰਦਾ, ਤਾਂ ਤੁਸੀਂ ਨਾ ਥੋੜ੍ਹਾ ਜਿਹਾ ਇਸ ਚੀਜ਼ ਨੂੰ ਕਰਕੇ ਦੇਖਿਓ। ਤੁਸੀਂ ਬਸ ਸਵੇਰੇ ਉੱਠ ਕੇ ਬਸ ਪੈਰੀਂ ਹੱਥ ਲਾ ਕੇ ਕਹਿ ਦਿਆ ਕਰੋ ਜੀ, ਜੋ ਵੀ ਆਪਣੇ ਪਿੱਛੇ ਅੱਜ ਤੱਕ ਬੀਤ ਚੁੱਕਿਆ, ਬੀਤ ਚੁੱਕਿਆ ਹੈਗਾ, ਅੱਜ ਤੋਂ ਬਾਅਦ ਆਪਾਂ ਆਪਣੀ ਜ਼ਿੰਦਗੀ ਦਾ ਇੱਕ ਨਵੀਂ ਸ਼ੁਰੂਆਤ ਕਰਾਂਗੇ। ਜੋ ਵੀ ਗਲਤੀਆਂ, ਭੁੱਲਾਂ ਚੁੱਕਾਂ ਹੋਈਆਂ ਨੇ, ਉਹਨਾਂ ਨੂੰ ਮਾਫ ਕਰ ਦਿਓ। ਤੁਹਾਡੇ ਮਨ ਦੇ ਵਿੱਚ ਵੀ ਜੋ ਹੈ, ਮੇਰੇ ਮਨ ਦੇ ਵਿੱਚ ਵੀ ਹੈ, ਆਪਾਂ ਉਸ ਨੂੰ ਦੇਖੋ ਹੌਲੀ ਹੌਲੀ ਜੋ ਤੁਸੀਂ ਇਹ ਕੰਮ ਕਰੋਗੇ ਨਾ, ਮੈਂ ਬਹੁਤ ਭੈਣਾਂ ਨੂੰ ਇਹ ਚੀਜ਼ ਦੱਸੀ ਹੈਗੀ ਹੈ ਨਾ, ਬਹੁਤ ਭੈਣਾਂ ਦੇ ਮਤਲਬ ਕਿ ਪਰਿਵਾਰਾਂ ਦੇ ਵਿੱਚ ਇਹ ਚੀਜ਼ ਨਾਲ ਬਹੁਤ ਜ਼ਿਆਦਾ ਫਰਕ ਪਿਆ, ਕਿਉਂਕਿ ਆਪਾਂ ਛੋਟੀ ਛੋਟੀਆਂ ਗੱਲਾਂ ਦੇ ਵਿੱਚ ਵੈਸੇ ਹੀ ਮਨ ਮੁਟਾਵ ਕਰੀ ਫਿਰੀ ਜਾਂਦੇ ਆ ਤੇ ਪਤਾ ਨਹੀਂ ਕਦੋਂ ਦੁਨੀਆ ਤੋਂ ਤੁਰ ਜਾਣਾ। ਤੇ ਦੂਸਰੀ ਗੱਲ, ਫਿਰ ਜਦੋਂ ਤੁਸੀਂ ਨੇ ਹਨਾ ਆਪਣੇ ਘਰ ਦੇ ਵਿੱਚ ਝਾੜੂ ਪੋਚਾ ਕਰਨ ਲੱਗਣਾ, ਤਾਂ ਤੁਸੀਂ ਜਾਂ ਜਪਜੀ ਸਾਹਿਬ ਜੀ ਦਾ ਪਾਠ ਜਾਂ ਚੌਪਈ ਸਾਹਿਬ ਜੀ ਦਾ ਪਾਠ ਜਾਂ ਤੁਸੀਂ ਫਿਰ ਆਪਣਾ ਵਾਹਿਗੁਰੂ ਗੁਰੂ ਮੰਤਰ ਜਾਂ ਮੂਲ ਮੰਤਰ, ਤੁਸੀਂ ਕੋਈ ਵੀ ਸ਼ਬਦ ਜਾਂ ਪਾਠ ਸ਼ੁਰੂ ਕਰ ਲਓ। ਮੈਂ ਸ਼ਬਦ ਦੱਸਦੀ, ਤੁਸੀਂ ਉਹ ਸ਼ਬਦ ਸ਼ੁਰੂ ਕਰ ਲਓ, ਤੁਹਾਡਾ ਜਿਹੜਾ ਕੰਮਕਾਜ ਕੀਤਾ ਹੋਇਆ ਨਾ, ਉਹ ਵੀ ਸਫਲਾ ਹੋਵੇਗਾ। ਤੇ ਦੂਸਰੀ ਗੱਲ, ਤੁਸੀਂ ਪੋਚਾ ਲਗਾਉਣਾ ਹੈ ਜਿਹੜਾ, ਉਹਦੇ ਵਿੱਚ ਨਾ ਤੁਸੀਂ ਇੱਕ ਜਿਹੜੇ ਆਪਣਾ ਕਪੂਰ ਦੀ ਟਿੱਕੀ ਹੁੰਦੀ ਹੈ ਇੱਕ ਉਹ, ਤੇ 2 ਚਮਚ ਨਮਕ ਦੇ, ਹੋ ਸਕੇ ਤਾਂ ਇੱਕ ਦੋ ਬੂੰਦਾਂ ਨਿੰਬੂ ਦੀਆਂ ਪਾ ਲਓ। ਇਹਦੇ ਨਾਲ ਕੀ ਹੋਊਗਾ? ਨਾਲੇ ਤਾਂ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਹੈ ਨਾ ਕੀਟਾਣੂ ਵਗੈਰਾ ਹੁੰਦੇ ਨੇ, ਉਹ ਮਰ ਜਾਂਦੇ ਆ। ਦੂਸਰੀ ਗੱਲ, ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੈ, ਉਹ ਖਤਮ ਹੋ ਕੇ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਆਊਗੀ, ਕਿਉਂਕਿ ਜਿੱਥੇ ਕਹਿੰਦੇ ਨੇ ਸਫਾਈ ਹੁੰਦੀ ਹੈ, ਜਿੱਥੇ ਖੁਸ਼ਬੂ ਹੁੰਦੀ ਹੈ ਨਾ, ਉੱਥੇ ਆਟੋਮੈਟਿਕ ਹੀ ਹਿੰਦੂ ਧਰਮ ਦੇ ਵਿੱਚ ਮੰਨਿਆ ਜਾਂਦਾ, ਕਹਿੰਦੇ ਲਕਸ਼ਮੀ ਦਾ ਵਾਸ ਹੁੰਦਾ। ਇਹ ਤਾਂ ਵੈਸੇ ਵੀ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਜਿੱਥੇ ਆਪਾਂ ਨੂੰ ਨਾ ਸੋਹਣਾ ਜਾਂ ਕਿਤੇ ਵਧੀਆ ਹੁੰਦਾਗਾ, ਵੀ ਕਿੰਨਾ ਸਫਾਈ ਹੈ, ਕਿੰਨੀ ਖੁਸ਼ਬੂ ਹੁੰਦੀ ਹੈ, ਆਪਾਂ ਕਿੰਨਾ ਮਨ ਉੱਥੇ ਲੱਗਦਾ ਹੈਗਾ। ਜੋ ਤੁਸੀਂ ਇਹ ਕੰਮ ਕਰੋਗੇ ਨਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ। ਉਸ ਤੋਂ ਬਾਅਦ ਆ ਜਾਂਦਾ ਖਾਣਾ ਬਣਾਉਣ ਦਾ ਕੰਮ। ਖਾਣਾ ਬਣਾਉਣ ਵੇਲੇ ਵੀ ਤੁਸੀਂ ਪਹਿਲਾਂ ਨਾ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਮੈਂ ਖਾਣਾ ਬਣਾਉਣ ਲੱਗੀ ਹਾਂ, ਜੋ ਵੀ ਮੇਰੇ ਪਰਿਵਾਰ ਦਾ ਮੈਂਬਰ ਇਸ ਭੋਜਨ ਨੂੰ ਛਕੇ, ਪਿਤਾ ਜੀ, ਉਸ ਦੀ ਮੱਤ ਬੁੱਧੀ ਨੂੰ ਬਦਲ ਦੇਣਾ, ਉਹ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਕਰੇ, ਸਾਡੇ ਘਰ ਦੇ ਵਿੱਚੋਂ ਲੜਾਈ ਝਗੜਾ ਖਤਮ ਹੋ ਜਾਏ ਤੇ ਸਾਡੀਆਂ ਜਿਹੜੀਆਂ ਬਰਕਤਾਂ ਨੇ ਪਿਤਾ ਜੀ, ਕਮਾਈ ਦੇ ਵਿੱਚ ਬਰਕਤਾਂ ਪਾ ਦਿਓ। ਅਸੀਂ ਕਰਜ਼ੇ ਤੋਂ, ਅਸੀਂ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਆ ਪਿਤਾ ਜੀ, ਤੁਸੀਂ ਸਭ ਜਾਣੀ ਜਾਣੋ, ਅਸੀਂ ਆਪਣੇ ਮਾੜੇ ਕਰਮਾਂ ਕਰਕੇ ਹੀ ਇਹ ਸਭ ਕੁਝ ਹੋਇਆ। ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਦੇ ਵੀ ਆਪਣੇ ਮਾਂ-ਬਾਪ ਨੂੰ, ਕਦੇ ਵੀ ਆਪਣੇ ਵਿਚੋਲੇ ਨੂੰ, ਆਪਣੇ ਪਤੀ ਨੂੰ, ਆਪਣੇ ਆਪ ਨੂੰ, ਮਤਲਬ ਕਿ ਪਤਨੀ ਨੂੰ, ਕਿਸੇ ਨੂੰ ਵੀ ਦੋਸ਼ ਨਾ ਦਿਓ, ਕਿਉਂਕਿ ਜੋ ਤੁਹਾਡੇ ਨਾਲ ਬੀਤ ਰਹੀ ਹੈ, ਜੋ ਤੁਹਾਡੇ ਨਾਲ ਹੋ ਰਿਹਾ, ਉਹ ਤੁਹਾਡੇ ਕਰਮਾਂ ਦਾ ਹੀ ਬੀਜਿਆ ਹੋਇਆ। ਆਪਾਂ ਦੂਜੇ ਨੂੰ ਦੋਸ਼ ਦੇ ਦੇ ਕੇ ਨਾ ਸਮਕਾ ਹੋਰ ਪਾਪਾਂ ਦੇ ਭਾਗੀ ਬਣੀ ਜਾਂਦੇ ਆ। ਤੇ ਆ ਗਈ ਪੰਜਵੀਂ ਗੱਲ, ਇੱਕ ਆਪਦੇ ਘਰ ਦੇ ਵਿੱਚ ਨਾ ਤੁਸੀਂ ਧੂਫ ਜ਼ਰੂਰ ਲਗਾਓ। ਘਰ ਦੇ ਵਿੱਚ ਸਾਰੇ 'ਚ ਨਾ ਧੂਫ ਦਿਓ। ਜਿਵੇਂ ਮੈਂ ਪਹਿਲਾਂ ਵੀ ਕਈ ਭੈਣ ਭਰਾਵਾਂ ਨੂੰ ਕਿਹਾ ਕਿ ਜਿਵੇਂ ਆਪਾਂ ਨੂੰ ਹੁੰਦਾ ਵੀ ਸਾਡੇ ਘਰ ਦੇ ਵਿੱਚ ਪਤਾ ਨਹੀਂ ਕੀ ਨੈਗੇਟਿਵਿਟੀ ਜੀ ਹੈ ਨਾ, ਜਦੋਂ ਅੰਦਰ ਵੜਦੇ ਆ ਵੀ ਬੜਾ ਗੁੱਸਾ ਗੁੱਸਾ ਜਿਹਾ ਆਉਂਦਾ ਹੈਗਾ ਨਾ, ਤੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਵਾਧਾ ਨਹੀਂ, ਬਹੁਤ ਕਮਾਈ ਕਰਦੇ ਆ, ਬਹੁਤ ਇਦਾਂ ਨਾ ਹੁੰਦਾ ਹੈਗਾ। ਕਈਆਂ ਦੇ ਹੁੰਦਾ ਵੀ ਪੈਸਾ ਵੀ ਬਹੁਤ ਹੁੰਦਾ, ਪਰ ਫਿਰ ਵੀ ਸਾਰਿਆਂ ਦੇ ਘਰ ਦੇ ਇੱਕ ਦਾ ਮੂੰਹ ਉਧਰ ਨੂੰ, ਇੱਕ ਦਾ ਉਧਰ ਨੂੰ। ਤਾਂ ਤੁਸੀਂ ਨਾ ਘਰ ਦੇ ਵਿੱਚ ਧੂਫ ਜ਼ਰੂਰ ਦਿਆ ਕਰੋ। ਸਭ ਤੋਂ ਮੇਨ ਤੇ ਲਾਸਟ ਗੱਲ, ਆਪਣੀ ਜਿਹੜੀ ਮੇਨ ਡਿਉਢੀ ਹੁੰਦੀ ਹੈ, ਮੇਨ ਗੇਟ ਹੁੰਦਾ ਨਾ, ਉਹ ਤੇ ਚੰਗੇ ਤਰੀਕੇ ਦੇ ਨਾਲ ਝਾੜੂ ਲਗਾਉਣਾ। ਝਾੜੂ ਲਗਾ ਕੇ ਉਹਨੂੰ ਜ਼ਰੂਰ ਇੱਕ ਵਾਰੀ ਧੋਇਆ ਕਰੋ।
ਤੇ ਦੇਖਿਓ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਦੇਖੋ ਹੈ ਤਾਂ ਤੁਹਾਡੇ ਘਰ ਦੀ ਸਫਾਈ, ਇਹਦੇ ਵਿੱਚ ਕੁਝ ਇਹ ਨਹੀਂ ਹੈਗਾ ਵੀ ਤੁਹਾਡੇ ਘਰ ਦੇ ਵਿੱਚ ਕੀ ਹੈ। ਹੁਣ ਆਪਾਂ ਦੀਵਾਲੀ ਆਉਂਦੀ, ਆਪਾਂ ਉਦੋਂ ਸਫਾਈ ਕਰਦੇ ਹਾਂ ਸਾਰੀ, ਆਪਾਂ ਨੂੰ ਹੁੰਦਾ ਵੀ ਹੈ ਨਾ ਵੀ ਮੱਸਿਆ ਦੀ ਰਾਤ ਹੁੰਦੀ ਆ ਉਸ ਟਾਈਮ ਵੀ ਆਪਾਂ ਨੂੰ ਹੁੰਦਾ ਵੀ ਸਾਡੇ ਘਰ ਦੇ ਵਿੱਚ ਨਾ ਧਨ ਦੌਲਤ ਆਵੇ। ਚਲੋ ਸਿੱਖ ਧਰਮ ਨਾਲ ਆਪਾਂ ਜਿਹੜੇ ਭੈਣ ਭਰਾ ਜੁੜੇ ਹੋਏ ਆ, ਉਹ ਇੱਧਰ ਨਹੀਂ ਆਉਂਦੇ, ਉਹਨਾਂ ਨੂੰ ਵੀ ਇਹ ਹੁੰਦਾ ਵੀ ਅੱਜ ਸਾਡੇ ਨਾ ਗੁਰੂ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਹੈ, ਵੀ ਅਸੀਂ ਅੱਜ ਉਹ ਕਰੀਏ। ਤਾਂ ਇਹ ਚੀਜ਼ ਨੂੰ ਨਾ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਨਾ ਜ਼ਰੂਰ ਤੁਸੀਂ ਇਹ ਕੰਮ ਕਰਿਆ ਕਰੋ। ਤੇ ਇੱਕ ਨਾ ਮੇਰੀਆਂ ਭੈਣਾਂ, ਥੋੜਾ ਜਿਹਾ ਆਪਦੇ ਦਿਮਾਗ ਨੂੰ, ਆਪਦੇ ਮਨ ਨੂੰ, ਆਪਦੀ ਸਾਰੇ ਚੀਜ਼ ਨੂੰ ਨਾ ਕੰਟਰੋਲ ਕਰੋ। ਤੁਸੀਂ ਨਾ ਥੋੜਾ ਜਿਹਾ ਨਾ, ਜਿਵੇਂ ਕਹਿੰਦੇ ਔਰਤ ਨੂੰ ਜਿੰਨਾ ਪਹਿਲਾਂ ਦਬਾਇਆ ਜਾਂਦਾ ਸੀ ਨਾ, ਓਨਾ ਹੀ ਖੁੱਲ ਗਈ। ਕਈ ਭੈਣਾਂ ਮੇਰੀ ਇਸ ਚੀਜ਼ ਦੇ ਨਾਲ ਸਹਿਮਤ ਵੀ ਨਹੀਂ ਹੋਣਗੀਆਂ ਨਾ, ਪਰ ਮੇਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਨਾ, ਬਹੁਤ ਭੈਣ ਭਰਾਵਾਂ ਨੂੰ ਕੜਵੀਆਂ ਵੀ ਲੱਗਦੀਆਂ ਨੇਗੀਆਂ, ਪਰ ਸੱਚਾਈ ਕਹਿੰਦੇ ਹਮੇਸ਼ਾ ਕੜਵੀ ਹੁੰਦੀ। ਇੱਕ ਮੈਨੂੰ ਕੱਲ ਪਤਾ ਨਹੀਂ ਪਰਸੋਂ ਮੈਸੇਜ ਆਇਆ, ਮੈਨੂੰ ਕਹਿੰਦੇ ਗੱਪ ਮਾਰੀ ਜਾਂਦੀ ਹੈ, ਕਹਿੰਦੇ ਗੱਪ ਤਾਂ ਮਤਲਬ ਕਿ ਗੱਲਾਂ ਤਾਂ ਬਹੁਤ ਸੁਣੀਆਂ ਨੇ, ਕਹਿੰਦੇ ਤੇਰੇ ਜਿੱਡੀ ਗੱਪਣ ਨਹੀਂ ਕੋਈ ਸੁਣੀ। ਵੀ ਭਰਾਵਾ, ਅਗਰ ਤੁਹਾਨੂੰ ਮੇਰੀ ਸਿੱਖਿਆ, ਤੁਹਾਨੂੰ ਮੇਰਾ ਤੁਹਾਡੇ ਬੱਚਿਆਂ ਨੂੰ ਸਿੱਖਿਆ ਦੇਣਾ, ਤੁਹਾਡੇ ਪਰਿਵਾਰਾਂ ਦੇ ਨਾਲ ਗੁਰਬਾਣੀ ਦੀਆਂ ਗੱਲਾਂ, ਤੁਹਾਡੇ ਪਰਿਵਾਰਾਂ ਦੇ ਵਿੱਚੋਂ ਬਰਕਤਾਂ, ਚਲੋ ਕੁਝ ਵੀ ਹੈ ਨਾ, ਵੀ ਜਿੰਨਾ ਕੁ ਵੀ ਵਾਹਿਗੁਰੂ ਨੇ ਕਰਿਆ ਵੀ ਇਹ ਤੁਹਾਨੂੰ ਗੱਪ ਲੱਗਦੇ ਆ ਨਾ, ਤਾਂ ਜਿਹੜਾ ਤੁਹਾਨੂੰ ਸੱਚ ਲੱਗਦਾ ਤੁਸੀਂ ਉਹ ਦੇਖ ਲਓ। ਮੈਨੂੰ ਦੇਖੋ ਇਹ ਨਹੀਂ ਹੈਗਾ ਵੀ ਹਾਂ, ਪਰ ਬਸ ਮੈਂ ਇੰਨਾ ਕੁ ਕਹੂੰਗੀ ਵੀ ਮੇਰੀ ਆਤਮਾ ਨੂੰ ਦੁਖੀ ਨਾ ਕਰਿਆ ਕਰੋ, ਕਿਉਂਕਿ ਮੇਰਾ ਮਨ ਜਦੋਂ ਦੁਖੀ ਹੁੰਦਾ ਨਾ, ਫਿਰ ਮੇਰੇ ਅੰਦਰੋਂ ਤੁਹਾਡੇ ਵਾਸਤੇ ਦਰਸੀਸ ਹੀ ਨਿਕਲਦੀ ਹੈ, ਅਸੀਸ ਨਹੀਂ ਨਿਕਲਦੀ। ਚਾਹੇ ਤੁਸੀਂ ਮੈਨੂੰ ਗੱਪਣ ਸਮਝੋ, ਡੰਗਰ ਸਮਝੋ, ਬੇਵਕੂਫ ਸਮਝੋ, ਕੁਝ ਵੀ ਸਮਝੋ, ਮੈਨੂੰ ਦੇਖੋ ਇਹਦੇ ਵਿੱਚ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਮੇਰਾ ਪਾਤਸ਼ਾਹ ਜਾਣਦਾ ਕਿ ਮੈਂ ਕੀ ਹਾਂ। ਤਾਂ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਤੇ ਜਿਹੜੀਆਂ ਮੇਰੀਆਂ ਭੈਣਾਂ ਨਾ ਇਹ ਕੰਮ ਕਰਨ ਲੱਗੀਆਂ, ਤਾਂ ਤੁਸੀਂ ਇੱਕ ਮਹੀਨਾ ਦੇਖਿਓ ਕਰਕੇ ਇਹ ਚੀਜ਼ ਨੂੰ, ਤੇ ਤੁਹਾਡੇ ਘਰ ਦਾ, ਤੁਹਾਡੇ ਬੱਚਿਆਂ ਦਾ ਕਿੰਨਾ ਫਰਕ ਪੈਂਦਾ ਹੈ। ਹਰ ਇੱਕ ਚੀਜ਼ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣਗੀਆਂ, ਚਾਹੇ ਕਮਾਈ ਥੋੜੀ ਹੈ, ਪਰ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦੇਖਿਓ ਕਿੰਨੀਆਂ ਆਉਣਗੀਆਂ। ਉਹੀ ਥੋੜੀ ਕਮਾਈ ਦੇ ਵਿੱਚ ਨਾ, ਜਿਵੇਂ ਤੁਸੀਂ 100 ਰੁਪਇਆ ਕਮਾਉਣੇ ਹੋ, ਉਹਦੇ ਵਿੱਚੋਂ ਵੀ ਤੁਸੀਂ 10 ਰੁਪਏ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਅਗਰ ਤੁਸੀਂ ਕੋਸ਼ਿਸ਼ ਕਰੋਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤਾਂ ਆਉਣਗੀਆਂ। ਕੱਲ ਨੂੰ ਜਿਹੜੀ ਮੈਂ ਇੱਕ ਹੋਰ ਵੀਡੀਓ ਪਾਉਣੀ ਆ, ਉਹ ਹੈ ਤਾਂ ਟੋਟਕੇ ਆ, ਪਰ ਅਗਰ ਤੁਸੀਂ ਉਹ ਕੀਤਾ ਨਾ, ਤਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਤੁਹਾਨੂੰ ਵਹਿਮ ਨੇ ਨਾ, ਉਹ ਸਾਰੇ ਦੂਰ ਹੋ ਜਾਣਗੇ ਤੇ ਤੁਹਾਡੇ ਘਰ ਦੇ ਕੰਮ ਦੇਖੋ ਕਿਵੇਂ ਚੱਲਣਗੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।